ਪੰਜਾਬ ਸਰਕਾਰ ਦੇ ਵੱਲੋਂ 10 ਲੱਖ ਰੁਪਏ ਦਾ ਮੁਫਤ ਇਲਾਜ ਕਾਰਡ ਬਣਾਉਣ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਦੌਰਾਨ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਮਣਾ ਵੱਲੋਂ ਖੁਦ ਪਿੰਡਾਂ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਮੁਫਤ ਕਾਰਡ ਬਣਾਉਣ ਦੀ ਸ਼ੁਰੂਆਤ ਕਰਵਾਈ ਗਈ। ਉਹਨਾਂ ਕਿਹਾ ਕਿ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ, ਜਿਸ ਦੌਰਾਨ ਪਿੰਡਾਂ ਦੇ ਵਿੱਚ ਲੋਕਾਂ ਦੇ ਮੁਫਤ ਕਾਰਡ ਬਣਾਏ ਜਾ ਰਹੇ ਹਨ, ਜਿਸ ਦਾ ਕੋਈ ਵੀ ਫੀਸ ਨਹੀਂ ਲਈ ਜਾ ਰਹੀ। ਉਹਨਾਂ ਕਿਹਾ ਕਿ ਲੋਕ ਆਪਣਾ ਪ੍ਰਾਈਵੇਟ ਹਸਪੀਟਲ ਦੇ ਵਿੱਚ 10 ਲੱਖ ਰੁਪਏ ਦਾ ਬਿਨਾਂ ਕਿਸੇ ਪੈਸੇ ਤੋਂ ਇਲਾਜ ਕਰਵਾ ਪਾਉਣਗੇ ਅਤੇ ਮੁਫਤ ਇਲਾਜ ਕੀਤਾ ਜਾਵੇਗਾ, ਤਾਂ ਜੋ ਲੋਕਾਂ ਨੂੰ ਇਸ ਦਾ ਫਾਇਦਾ ਹੋਵੇਗਾ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਪੰਜਾਬ ਵਾਸੀਆਂ ਲਈ ਇੱਕ ਬਹੁਤ ਵੱਡਾ ਜਿਹੜਾ ਕੰਮ ਕੀਤਾ ਗਿਆ ਹੈ। ਹਰ ਪਰਿਵਾਰ ਦਾ 10 ਲੱਖ ਤੱਕ ਦਾ ਇਲਾਜ ਮੁਫਤ ਕਰਵਾਉਣ ਵਾਲਾ ਜੋ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਇਹ ਸਰਕਾਰ ਲੈ ਕੇ ਆਈ ਹੈ, ਉਸੇ ਤਹਿਤ ਅੱਜ ਪਿੰਡ ਗਾਗਣਕੇ ਪਹੁੰਚ ਕੇ ਘਰ ਘਰ ਜਾ ਕੇ ਅਸੀਂ ਜਿਹੜੇ ਸਾਡੇ ਲੋਕਾਂ ਦੇ ਨੇ ਹੈਲਥ ਕਾਰਡ ਬਣਾ ਰਹੇ ਹਾਂ ਔਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਸਾਰੇ ਤੰਦਰੁਸਤ ਰਹਿਣ, ਇਸ ਕਾਰਡ ਦੀ ਕਿਸੇ ਨੂੰ ਲੋੜ ਨਾ ਪਵੇ। ਪਰ ਜੇਕਰ ਲੋੜ ਪੈ ਜਾਂਦੀ ਹੈ, ਕਿਸੇ ਨੂੰ ਕੋਈ ਬਿਮਾਰ ਹੋ ਜਾਂਦਾ ਹੈ, ਕੋਈ ਆਪਰੇਸ਼ਨ ਕਰਾਉਣਾ ਹੈ ਔਰ ਕਿਸੇ ਦਾ ਕੋਈ ਐਕਸੀਡੈਂਟ, ਉਹਦੇ ਇਲਾਜ ਲਈ, ਬਿਲਕੁਲ ਮੁਫਤ ਇਲਾਜ ਲਈ ਜਿਹੜਾ 10 ਲੱਖ ਤੱਕ ਦਾ ਜਿਹੜਾ ਮੁਫਤ ਇਲਾਜ ਵਾਲਾ ਕਾਰਡ ਹੈ, ਉਹ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਹੈ। ਉਹ ਕਾਰਡ ਬਣਾਉਣ ਦੀ ਸ਼ੁਰੂਆਤ ਜਿਹੜੀ ਕੀਤੀ ਜਾ ਰਹੀ ਹੈ ਔਰ ਅੱਜ ਗਾਗਣਕੇ ਪਿੰਡ ਦੇ ਵਿੱਚ ਪਹੁੰਚ ਕੇ ਅਸੀਂ ਘਰ ਘਰ ਜਾ ਕੇ ਇਹ ਜਿਹੜੇ ਕਾਰਡ ਹੈ ਲੋਕਾਂ ਦੇ ਬਣਾ ਕੇ ਦੇ ਰਹੇ ਹਾਂ। ਔਰ ਇਹਦੇ ਵਿੱਚ ਕੈਂਸਰ ਦਾ ਇਲਾਜ ਹੈ, ਚਾਹੇ ਕੋਈ ਹਾਰਟ ਦੀ ਪ੍ਰੋਬਲਮ ਹੈ, ਕਿਡਨੀ ਟਰਾਂਸਪਲਾਂਟ ਹੈ, ਕੋਈ ਵੀ ਜਿਹੜੇ ਵੱਡੇ ਇਲਾਜ ਨੇ, ਉਹ ਸਾਰੇ ਇਲਾਜ ਇਸ ਕਾਰਡ ਦੇ ਵਿੱਚ ਬਿਲਕੁਲ ਮੁਫਤ ਆਉਣਗੇ। ਔਰ ਬਹੁਤ ਵੱਡੇ ਵੱਡੇ ਪ੍ਰਾਈਵੇਟ ਹਸਪਤਾਲ ਵੀ ਇਹਦੇ ਵਿੱਚ ਲਏ ਗਏ ਨੇ ਪੰਜਾਬ ਦੇ, ਸਰਕਾਰੀ ਹਸਪਤਾਲ ਵੀ ਨੇ। ਕਿਤੇ ਵੀ ਜਾ ਕੇ ਕੋਈ ਆਪਦਾ ਜਿਹੜਾ ਬਿਲਕੁਲ ਮੁਫਤ ਇਲਾਜ ਕਰਾ ਸਕਦਾ ਹੈ। 10 ਲੱਖ ਤੱਕ ਦਾ ਇਲਾਜ ਜਿਹੜਾ ਸਰਕਾਰ ਨੇ ਬਿਲਕੁਲ ਮੁਫਤ ਕਰ ਦਿੱਤਾ ਹੈ। ਇਹ ਕਾਰਡ ਹਰ ਪਰਿਵਾਰ ਦਾ ਬਣਾਇਆ ਜਾਏਗਾ। ਕਈ ਲੋਕਾਂ ਦੇ, ਮੇਰੇ ਖਿਆਲ ਮੈਨੂੰ ਕਈ ਆਉਂਦੇ ਨੇ ਕਾਲ ਵੀ ਸਾਡੇ ਕੋਲ ਰਾਸ਼ਨ ਕਾਰਡ ਨਹੀਂ ਹੈ ਜਾਂ ਜੇ ਫਾਰਮ ਨਹੀਂ ਹੈ, ਸਾਡਾ ਕਾਰਡ ਕਿਵੇਂ ਬਣੇਗਾ? ਉਹ ਲੋਕਾਂ ਦੇ ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ ਜਾਣਕਾਰੀ ਲਈ, ਇਹਦੇ ਵਿੱਚ ਕੋਈ ਰਾਸ਼ਨ ਕਾਰਡ ਦੀ ਲੋੜ ਨਹੀਂ, ਨਾ ਹੀ ਕੋਈ ਜੇ ਫਾਰਮ ਦੀ ਲੋੜ ਹੈ। ਸਿਰਫ ਆਧਾਰ ਕਾਰਡ ਤੇ ਵੋਟ ਕਾਰਡ ਤੁਹਾਡਾ ਉਹ ਵਿੱਚ ਜਿਹੜਾ ਅਪਲਾਈ ਕੀਤਾ ਜਾਣਾ ਹੈ, ਉਹ ਜਿਹੜਾ ਤੁਹਾਡਾ ਆਧਾਰ ਕਾਰਡ ਔਰ ਵੋਟ ਕਾਰਡ ਤੇ ਇਹ ਕਾਰਡ ਬਣਨਗੇ। ਕਿਸੇ ਤਰ੍ਹਾਂ ਦੀ ਕੋਈ ਫੋਰਮੈਲਿਟੀ ਨਹੀਂ ਹੈ। ਤੁਹਾਡੇ ਘਰ ਆ ਕੇ ਸਾਡੇ ਜਿਹੜੇ ਨੌਜਵਾਨ ਨੇ, ਯੂਥ ਕਲੱਬਾਂ ਦੇ ਜਿਹੜੇ ਪ੍ਰਧਾਨ ਨੇ, ਮੈਂਬਰ ਨੇ, ਉਹ ਤੁਹਾਡੇ ਘਰਾਂ ਦੇ ਵਿੱਚ ਆਉਣਗੇ ਔਰ ਇਹ ਜਿਹੜੇ ਕਾਰਡ ਬਣਾ ਕੇ ਲੋਕਾਂ ਦੇ ਦੇਣਗੇ। ਜਿਸ ਤਰ੍ਹਾਂ ਅਸੀਂ ਵੀ ਸਾਡੇ ਅੰਕਲ ਜੀ ਦੇ ਘਰ ਆਏ ਆ। ਇਹਨਾਂ ਦੇ ਘਰ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਇਹਨਾਂ ਦੇ ਜਿਹੜੀ ਪਰਚੀ ਜਿਹੜੀ ਹੈ, ਮਸ਼ੀਨ ਹੈ, ਸਲਿੱਪ ਹੈ, ਇਹਨਾਂ ਦੀ ਕੱਟ ਕੇ ਦੇ ਰਹੇ ਆ। CSC centre ਦੇ ਜਿਹੜੇ ਸਾਡੇ ਸਾਥੀ ਨੇ, ਉਹ ਵੀ ਸਾਡੇ ਨਾਲ ਨੇ। ਇਹ ਜਿਹੜਾ ਬਿਲਕੁਲ ਮੁਫਤ ਕਾਰਡ ਬਣਾਇਆ ਜਾ ਰਿਹਾ ਹੈ, ਕਿਸੇ ਨੂੰ 1 ਰੁਪਿਆ ਦੇਣ ਦੀ ਲੋੜ ਨਹੀਂ ਹੈ। ਜੇਕਰ ਕੋਈ ਇਹਦੇ ਕਾਰਡ ਬਣਾਉਣ ਦੇ ਵਿੱਚ ਕੋਈ ਪੈਸੇ ਦੀ ਮੰਗ ਕਰੇਗਾ ਜਾਂ ਕੋਈ ਪੈਸਾ ਲਊਗਾ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਪੰਜਾਬ ਸਰਕਾਰ ਦੀ ਇਹ ਜਿਹੜੀ ਯੋਜਨਾ ਹੈ, ਇਹ ਲੋਕਾਂ ਨੂੰ ਚੰਗੀ ਸਿਹਤ ਦੇਣ ਲਈ, ਚੰਗਾ ਜਿਹੜਾ ਇਲਾਜ ਦੇਣ ਲਈ, ਬਿਲਕੁਲ ਮੁਫਤ 10 ਲੱਖ ਰੁਪਏ ਤੱਕ ਦਾ ਜਿਹੜਾ ਮੁਫਤ ਇਲਾਜ ਦੇਣ ਲਈ ਇਹ ਯੋਜਨਾ ਜਿਹੜੀ ਚਲਾਈ ਗਈ ਹੈ। ਔਰ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਦੂਰਅੰਦੇਸ਼ੀ ਸੋਚ, ਜੋ ਲੋਕਾਂ ਦੇ ਭਲੇ ਲਈ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ। ਪਹਿਲਾਂ ਜਿਹੜੀ ਬਿਜਲੀ ਮੁਫਤ ਦੇਣ ਦੀ ਗੱਲ ਕੀਤੀ ਸੀ, ਅੱਜ ਹਰ ਪਰਿਵਾਰ ਦਾ ਜਿਹੜਾ ਬਿਜਲੀ ਦਾ ਬਿੱਲ ਹੈ, 90% ਪਰਿਵਾਰਾਂ ਦਾ ਜ਼ੀਰੋ ਆਉਂਦਾ ਹੈ ਔਰ 600 ਯੂਨਿਟ ਬਿਜਲੀ ਦਾ ਬਿੱਲ ਮਾਫ ਹੈ। ਚਾਹੇ ਕੋਈ ਵੀ ਧਰਮ ਦਾ, ਚਾਹੇ ਕੋਈ ਵੀ ਜਾਤ ਦਾ, ਕੋਈ ਵੀ ਕੈਟੇਗਰੀ ਦਾ ਵਸਨੀਕ ਹੈ ਪੰਜਾਬ ਦਾ, ਸਾਰਿਆਂ ਦਾ ਬਿੱਲ ਮਾਫ ਹੈ। ਉਸੇ ਤਰ੍ਹਾਂ ਇਹ ਜਿਹੜੇ ਕਾਰਡ ਬਣਾਏ ਜਾ ਰਹੇ ਨੇ, ਹਰ ਪਰਿਵਾਰ ਦਾ, ਇਹਦੇ ਵਿੱਚ ਕੋਈ ਧਰਮ ਨਹੀਂ ਦੇਖਿਆ ਜਾਣਾ, ਕੋਈ ਜਾਤ ਪਾਤ ਨਹੀਂ ਦੇਖੀ ਜਾਣੀ, ਨਾ ਹੀ ਕੋਈ ਕੈਟੇਗਰੀ ਦੇਖੀ ਜਾਣੀ। ਹਰ ਪਰਿਵਾਰ ਦਾ ਜਿਹੜਾ ਇਹ ਕਾਰਡ ਹੈ, ਬਣਾ ਕੇ ਦਿੱਤਾ ਜਾਊਗਾ। ਔਰ ਇਹ ਜਿਹੜਾ ਕਾਰਡ ਬਣਾਉਣ ਦੀ ਮੁਹਿੰਮ ਹੈ, ਇਹ ਇਸੇ ਤਰ੍ਹਾਂ ਹਰ ਪਿੰਡ, ਹਰ ਸ਼ਹਿਰ ਦੇ ਵਾਰਡ ਦੇ ਵਿੱਚ ਜਾਰੀ ਰਹੂਗੀ। ਇੱਕ ਇੱਕ ਪਰਿਵਾਰ ਦਾ ਜਿਹੜਾ ਕਾਰਡ ਹੈ, ਉਹ ਅਸੀਂ ਬਣਾ ਕੇ ਦੇਵਾਂਗੇ। ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਦੇਖੀ ਜਾਊਗੀ। ਹਰ ਇੱਕ ਇਨਸਾਨ ਦਾ, ਹਰ ਇੱਕ ਪਰਿਵਾਰ ਦਾ ਜਿਹੜਾ ਹੈ ਮੁਫਤ ਇਲਾਜ ਵਾਲਾ ਕਾਰਡ ਅਸੀਂ ਬਣਾ ਕੇ ਦੇਵਾਂਗੇ।
ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਇਹ ਕਾਰਡ ਬਣਾ ਕੇ ਦਿੱਤੇ, ਔਰ ਪੰਜਾਬ ਸਰਕਾਰ ਦਾ ਹੀ ਬਹੁਤ ਮਹੱਤਵ।
ਪੰਜਾਬ ਸਰਕਾਰ ਦਾ, ਸਮਣਾ ਸਾਹਿਬ MLA ਸਾਹਿਬ ਦਾ ਧੰਨਵਾਦ।
ਘਰੇ ਆਏ।
ਇਹ ਘਰ ਵਿੱਚ ਆ ਕੇ ਕਾਰਡ ਬਣਾ ਰਹੇ, ਘਰ ਘਰ ਜਾ ਕੇ ਪਿੰਡ ਗਾਗਨ ਕਾ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।